ਅੱਜ ਮੈਂ ਤੁਹਾਨੂੰ ਪਰਥ ਦੇ ਇੰਡੀਅਨ ਰੈਸਟੋਰੈਂਟ, ਖਾਣਾ ਰੈਸਟੋਰੈਂਟ ਦਾ ਫੂਡ ਚੈੱਕ ਕਰਾਉਣ ਜਾ ਰਿਹਾ, ਜਿੱਥੇ ਤੁਹਾਨੂੰ ਇੰਡੀਅਨ ਵੰਨ ਸੁਵੰਨੇ ਖਾਣ ਨੂੰ ਖਾਣੇ ਮਿਲਣਗੇ। ਕਿਸ ਤਰ੍ਹਾਂ ਦਾ ਖਾਣ ਪੀਣ ਹੈ, ਇਹ ਸਾਰਾ ਤੁਹਾਨੂੰ ਕਾਫੀ ਡਿਟੇਲ ਵਿੱਚ ਦਿਖਾਇਆ ਜਾਏਗਾ। ਇਹ ਰੈਸਟੋਰੈਂਟ ਬਹੁਤ ਹੀ ਸਾਫ਼ ਸੁਥਰਾ, ਜਿਹਦੇ ਖੁੱਲ੍ਹਣ ਦਾ ਟਾਈਮ ਲੰਚ 11 ਤੋਂ ਲੈ ਕੇ 2:30 ਵਜੇ ਤੱਕ, ਡਿਨਰ 5 ਵਜੇ ਤੋਂ ਲੈ ਕੇ 10 ਵਜੇ ਤੱਕ ਹੁੰਦਾ ਹੈ ਔਰ ਬਹੁਤ ਹੀ ਤਰ੍ਹਾਂ ਦੀਆਂ ਇੱਥੇ ਆਈਟਮਾਂ ਤੁਹਾਨੂੰ ਖਾਣ ਲਈ ਮਿਲਣਗੀਆਂ। ਆਓ ਤੁਹਾਨੂੰ ਅੰਦਰੋਂ ਦਿਖਾਉਂਦੇ ਹਾਂ ਕਿ ਅੰਦਰ ਦਾ ਮਾਹੌਲ ਕਿਸ ਤਰ੍ਹਾਂ ਦਾ ਹੈ ਔਰ ਇੱਥੇ ਸਾਨੂੰ ਕੀ ਕੀ ਖਾਣ ਨੂੰ ਮਿਲਦਾ ਹੈ, ਉਹ ਸਾਰਾ ਤੁਹਾਨੂੰ ਅਸੀਂ ਆਪਣੀ ਇਸ ਵੀਡੀਓ ਦੇ ਰਾਹੀਂ ਦਿਖਾਵਾਂਗੇ। ਅੰਦਰ ਵੜਦਿਆਂ ਹੀ ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਕਰਨਗੇ ਫਰੈਸ਼ ਲੱਡੂ, ਜਿਹੜੇ ਤਾਜ਼ੇ ਨੇ। ਇਹਨਾਂ ਦਾ ਕਲਰ ਵੀ ਬਹੁਤ ਸ਼ਾਨਦਾਰ ਹੈ, ਬਿਲਕੁਲ ਇੰਡੀਅਨ ਵਰਗਾ। ਗੁਲਾਬ ਜਾਮਨ ਨੇ ਔਰ ਬਰਫੀ ਹੈ ਤਿੰਨ ਚਾਰ ਕਿਸਮ ਦੀ ਤੇ ਪੇੜੇ ਨੇ। ਇਹ ਤੁਹਾਡਾ ਅੰਦਰ ਵੜਦਿਆਂ ਹੀ ਪਹਿਲਾਂ ਸਵਾਗਤ ਕਰਨਗੇ ਔਰ ਤੁਹਾਡੇ ਮੂੰਹ ਦੇ ਵਿੱਚ ਇਹਨਾਂ ਨੂੰ ਖਾਣ ਦੇ ਲਈ ਪਾਣੀ ਆ ਜਾਏਗਾ। ਇਸ ਰੈਸਟੋਰੈਂਟ ਦੇ ਵਿੱਚ ਤੁਹਾਨੂੰ ਵੈਜ ਔਰ ਨਾਨ ਵੈਜ ਦੋਨੇ ਤਰ੍ਹਾਂ ਦੀ ਆਈਟਮਜ਼ ਮਿਲਣਗੀਆਂ ਔਰ ਜਿਹੜੇ ਪੈਗ ਲਾਉਣ ਦੇ ਸ਼ੌਕੀਨ ਨੇ, ਬੜੇ ਆਰਾਮ ਨਾਲ ਇੱਥੇ ਬੈਠ ਕੇ ਆਪਣੀ ਮਰਜ਼ੀ ਦੀਆਂ ਅਲੱਗ-ਅਲੱਗ ਕਿਸਮ ਦੀ ਡਰਿੰਕਸ ਪਈਆਂ ਹੋਈਆਂ ਨੇ ਤੇ ਉਹ ਤੁਸੀਂ ਬੜੀ ਆਸਾਨੀ ਨਾਲ ਆਣ ਕੇ ਇੱਥੋਂ ਪੈਗ ਲੈ ਕੇ ਖਾਣ ਦੇ ਲਈ ਵੈਜ ਲੈ ਸਕਦੇ ਹੋ, ਨਾਨ ਵੈਜ ਲੈ ਸਕਦੇ ਹੋ। ਬਹੁਤ ਹੀ ਸਵਾਦਿਸ਼ਟ ਖਾਣੇ ਤੁਹਾਨੂੰ ਇੱਥੋਂ ਖਾਣ ਲਈ ਮਿਲਣਗੇ। ਇਸ ਰੈਸਟੋਰੈਂਟ ਵਿੱਚ ਆਉਣ ਨਾਲ ਤੁਹਾਨੂੰ ਮਿਕਸ ਪਲੈਟਰ ਵੀ ਮਿਲਦਾ ਹੈ। ਜਿੱਦਾਂ ਵੈਜ ਪਲੈਟਰ ਹੈ, 25 ਡਾਲਰ 'ਚ ਮਿਲ ਜੇਗਾ, ਨਾਨ ਵੈਜ ਤੁਹਾਨੂੰ 26 ਡਾਲਰ 'ਚ ਮਿਲ ਜੇਗਾ। ਕਾਫੀ ਕੁਛ ਇਹਨਾਂ ਦੇ ਪਲੈਟਰ ਦੇ ਵਿੱਚ ਹੈ ਔਰ ਇਸ ਤੋਂ ਇਲਾਵਾ ਬਫੇ ਵੀ ਹੈ।
ਇਹ ਵੀ ਤੁਹਾਨੂੰ ਬਹੁਤ ਹੀ ਅੱਛੇ ਰੇਟ ਦੇ ਉੱਪਰ ਤੁਹਾਡੇ ਟੇਬਲ ਦੇ ਉੱਪਰ ਹੀ ਤੁਹਾਨੂੰ ਬਫੇ ਲਗਾ ਕੇ ਦਿੱਤਾ ਜਾਏਗਾ। ਤੇ ਘੱਟੋ ਘੱਟ ਦੋ ਪਰਸਨ ਚਾਹੀਦੇ ਨੇ ਇਹਦੇ ਵਾਸਤੇ। ਤੇ ਇਹ ਵੈਜੀਟੇਰੀਅਨ ਔਰ ਨਾਨ ਵੈਜੀਟੇਰੀਅਨ ਦੋਨੇ ਕਿਸਮ ਦਾ ਬਫੇ ਤੁਹਾਨੂੰ ਬੜੀ ਆਸਾਨੀ ਨਾਲ ਇਸ ਰੈਸਟੋਰੈਂਟ ਤੇ ਮਿਲ ਸਕਦਾ ਹੈ। ਆਓ ਸਾਰੇ ਆਪਾਂ ਚੈੱਕ ਕਰਕੇ ਦੇਖੀਏ ਕਿ ਇਹਨਾਂ ਦਾ ਖਾਣ ਪੀਣ ਕਿਸ ਤਰ੍ਹਾਂ ਦਾ ਹੈ। ਇਹਨਾਂ ਦੀ ਆਪਣੀ ਤਿਆਰ ਕੀਤੀ ਹੋਈ ਹਰੀ ਚਟਣੀ ਹੈ ਤੇ ਨਾਲ ਪਾਪੜ। ਸ਼ੁਰੂਆਤੀ ਦੌਰ ਦੇ ਵਿੱਚ ਤੁਹਾਨੂੰ ਇਹ ਦਿੱਤੇ ਜਾਣਗੇ ਆਹ ਤੁਹਾਡੇ ਟੇਬਲ ਦੇ ਉੱਪਰ, ਤੇ ਨਾਲ ਤੁਹਾਨੂੰ ਇਹ ਸੌਸ ਦਿੱਤਾ ਜਾਏਗਾ, ਬਾਰਬੀਕਿਊ ਸੌਸ। ਇੱਥੇ ਆਉਣ ਤੇ ਤੁਹਾਡੀ ਡਿਮਾਂਡ ਕਰਨ ਤੇ ਤੁਹਾਨੂੰ ਸਪਰਾਈਟ ਮਿਲ ਜੇਗਾ, ਫੈਂਟਾ ਮਿਲ ਜੇਗਾ, ਕੋਕ ਮਿਲ ਜੇਗਾ ਡਾਈਟ, ਔਰ ਤੁਹਾਨੂੰ ਮੈਂਗੋ ਲੱਸੀ ਬਹੁਤ ਹੀ ਵਧੀਆ ਸਵਾਦ ਦੀ ਬੜੇ ਆਰਾਮ ਨਾਲ ਮਿਲ ਜੇਗੀ ਇਸ ਰੈਸਟੋਰੈਂਟ ਵਿੱਚ ਪਹੁੰਚਣ ਤੇ। ਨਾਲ ਤੁਹਾਨੂੰ ਇੱਥੋਂ ਮਿਲ ਜੇਗਾ ਹਰਾ ਭਰਾ ਕਬਾਬ, ਦੇਖਣ ਨੂੰ ਵੀ ਹਰਾ ਭਰਾ ਕਬਾਬ ਤੇ ਤੁਹਾਡੀ ਇਮਿਊਨਿਟੀ ਨੂੰ ਵੀ ਠੀਕ ਕਰੇਗਾ ਇਹ ਕਬਾਬ। ਇੱਥੇ ਜੋ ਵੀ ਸਮਾਨ ਟੇਬਲ ਤੇ ਤੁਸੀਂ ਆਰਡਰ ਕਰਨਾ ਹੈ, ਤੁਹਾਨੂੰ ਆਏਗਾ। ਉਹ ਕਿਸ ਤਰ੍ਹਾਂ ਤਿਆਰ ਹੋ ਰਿਹਾ ਹੈ, ਇਹ ਸਾਰਾ ਹੀ ਬਹੁਤ ਹੀ ਹਾਈਜੀਨਿਕ ਤਰੀਕੇ ਦੇ ਨਾਲ ਤਿਆਰ ਕੀਤਾ ਜਾ ਰਿਹਾ ਹੈ। ਤੁਸੀਂ ਦੱਸੋ ਜਿਹੜਾ ਪਹਿਲਾਂ ਤਿਆਰ ਕੀਤਾ ਹੈ।
ਇਹਨੂੰ ਪਹਿਲਾਂ ਮੈਰੀਨੇਟ ਕੀਤਾ।
ਠੀਕ ਹੈ ਜੀ। ਹਾਂ, ਬਹੁਤ ਅੱਛਾ ਹੈ, ਬਹੁਤ ਅੱਛਾ ਹੈ। ਬਹੁਤ ਵਧੀਆ ਸਮੈਲ ਆ ਰਹੀ ਹੈ ਇਸ ਦੀ। ਹਾਂ, ਦਿਲ ਕਰਦਾ ਵੀ ਕੜਛੀ ਭਰ ਕੇ ਇੱਦਾਂ ਹੀ ਮੂੰਹ 'ਚ ਪਾ ਲਈਏ, ਪਰ ਗਰਮ ਬਹੁਤ ਹੈ। ਔਰ ਇੰਡੀਆ ਵਾਲੇ ਮਸਾਲੇ MDH ਦੇ ਬਹੁਤ ਹੀ ਅੱਛੇ ਟਰੇ 'ਚ ਪਾ ਕੇ ਰੱਖੇ ਹੋਏ ਨੇ, ਜਿਸ ਦੀ ਜਿੰਨੀ ਜ਼ਰੂਰਤ ਪੈਂਦੀ ਹੈ ਓਨਾ ਹੀ ਸਮਾਨ ਵਿੱਚ। ਜੇ ਕੋਈ ਸਪਾਈਸੀ ਮੰਗਦਾ ਹੈ ਤੇ ਉਸ ਨੂੰ ਸਪਾਈਸੀ ਦੇ ਦਿੱਤਾ ਜਾਂਦਾ ਹੈ, ਤੇ ਜੇ ਕੋਈ ਘੱਟ ਸਪਾਈਸੀ ਮੰਗਦਾ ਹੈ ਤੇ ਉਸ ਤਰ੍ਹਾਂ ਦਾ ਖਾਣ ਵਾਸਤੇ ਤਿਆਰ ਕੀਤਾ ਜਾਂਦਾ ਹੈ ਫੂਡ। ਇਸੇ ਤਰ੍ਹਾਂ ਅਲੱਗ-ਅਲੱਗ ਤਰ੍ਹਾਂ ਦੀ ਗ੍ਰੇਵੀਜ਼, ਚਟਣੀਜ਼ ਤਿਆਰ ਕੀਤੀਆਂ ਨੇ ਔਰ ਬਿਲਕੁਲ ਫਰੈਸ਼ ਨੇ। ਇਹ ਅੱਜ ਹੀ ਹੁਣੇ ਤਿਆਰ ਕਰਕੇ ਇਹਨਾਂ ਨੇ ਸਾਰੀਆਂ ਰੱਖੀਆਂ ਨੇ। ਇਹ ਗਾਹਕ ਦੀ ਪਸੰਦ ਦੇ ਮੁਤਾਬਕ ਨਾਲ ਦੀ ਨਾਲ ਤਿਆਰ ਕਰਕੇ ਉਹਨਾਂ ਨੂੰ ਸਾਰਾ ਖਾਣਾ ਦਿੱਤਾ ਜਾਏਗਾ। ਇਹ ਚੀਜ਼ ਚਿੱਲੀ ਤਿਆਰ ਹੋ ਕੇ
ਨਹੀਂ, ਚਿੱਲੀ ਪਨੀਰ ਹੈ।
ਚਿੱਲੀ ਪਨੀਰ ਹੈ, ਚੀਜ਼ ਚਿੱਲੀ ਨਹੀਂ, ਚਿੱਲੀ ਪਨੀਰ ਹੈ। ਵਾਹ ਵੀ, ਕਿਆ ਬਾਤ ਹੈ! ਚੀਜ਼ ਚਿੱਲੀ ਹੈ। ਹਾਂ, ਇੰਡੀਆ ਦੇ ਵਿੱਚ ਵੀ ਚੀਜ਼ ਚਿੱਲੀ ਹੈ ਤੇ ਇੱਥੇ ਵੀ ਚੀਜ਼ ਚਿੱਲੀ ਹੈ। ਤੇ ਬਹੁਤ ਚੰਗੀ ਗੱਲ ਹੈ, ਚਿੱਲੀ ਔਰ ਚੀਜ਼ ਤੇ ਪਨੀਰ ਅਲੱਗ-ਅਲੱਗ ਚੀਜ਼ਾਂ ਨੇ, ਹੈਂ। ਇਹ ਖੰਨਾ ਰੈਸਟੋਰੈਂਟ ਵਾਲਿਆਂ ਦਾ ਖੰਨਾ ਸਪੈਸ਼ਲ ਤੰਦੂਰੀ ਚਿਕਨ, ਬਹੁਤ ਅੱਛਾ ਫਲੇਵਰ ਹੈ, ਦੇਖਣ ਨੂੰ ਵੀ ਬਹੁਤ ਵਧੀਆ ਲੱਗ ਰਿਹਾ ਤੇ ਖਾਣ ਨੂੰ ਵੀ ਟੇਸਟ ਬਹੁਤ ਅੱਛਾ ਹੈ ਇਸ ਦਾ।
ਜੋ ਮੈਂ ਟਰਾਈ ਕਰ ਰਿਹਾ, ਇਹ ਇਹਨਾਂ ਦਾ ਤੰਦੂਰੀ ਚਿਕਨ ਹੈ, ਜਿਹੜਾ ਫਲੇਵਰ ਹੈ ਬਿਲਕੁਲ ਇੰਡੀਆ। ਜਿੱਦਾਂ ਜੇ ਆਪਾਂ ਪੰਜਾਬ ਦੇ ਵਿੱਚ ਜੇ ਸਭ ਤੋਂ ਮਸ਼ਹੂਰ ਦੀ ਗੱਲ ਕਰੀਏ ਤੇ ਨੀਟਾ ਚਿਕਨ ਹੈ ਫਗਵਾੜੇ ਦਾ, ਜਿਹਦਾ ਬਹੁਤ ਨਾਮ ਹੈ ਨੀਟਾ ਚਿਕਨ। ਪਰ ਜਿਹੜਾ ਆਦਮੀ ਖੰਨਾ ਵਾਲਿਆਂ ਦਾ ਖਾ ਕੇ ਚਲਾ ਜਾਏਗਾ ਇੱਥੋਂ ਪਰਥ ਤੋਂ, ਉਹ ਭੁੱਲ ਜਾਏਗਾ ਨੀਟੇ ਨੂੰ। ਬਹੁਤ ਅੱਛਾ ਫਲੇਵਰ ਹੈ, ਦੇਖਣ ਨੂੰ ਬਹੁਤ ਡਿਲੀਸ਼ੀਅਸ ਹੈ ਔਰ ਜਿਉਂ-ਜਿਉਂ ਇਹਨੂੰ ਖਾਓਗੇ, ਮੇਨ ਗੱਲ ਇਹ ਆ ਵੀ ਜਿਹੜਾ ਇਹਨਾਂ ਨੇ ਚਿਕਨ ਵਰਤਿਆ ਹੈ ਨਾ, ਉਹ ਬਹੁਤ ਸੌਫਟ ਹੈ। ਉਹਨੂੰ ਖਾਣਾ ਚਿੱਥਣਾ ਬਹੁਤ ਆਸਾਨੀ ਨਾਲ ਹੈ, ਇਹਦੇ ਰੇਸ਼ੇ ਅਲੱਗ ਨਹੀਂ ਗੇ। ਜਿਹੜਾ ਇੱਕ ਵਾਰੀ ਖਾਏਗਾ, ਉਹ ਬਾਰ-ਬਾਰ ਆਏਗਾ।
ਮੈਂ ਹਿੰਦੀ ਆ।
ਜਿਹੜਾ ਅਸੀਂ ਪਹਿਲਾਂ ਆਰਡਰ ਦਿੱਤਾ ਸੀ, ਉਹ ਸਟਾਰਟਰ ਦਾ ਸੀ ਤੇ ਹੁਣ ਮੇਨ ਮੀਨੂ ਆਰਡਰ ਸਾਡੇ ਕੋਲ ਪਹੁੰਚ ਗਿਆ, ਜਿਹਦੇ ਵਿੱਚ ਇਹਨੇ ਗਾਰਲਿਕ ਨਾਨ ਹੈ, ਦਾਲ ਮੱਖਣੀ ਹੈ, ਇਹ ਚਿਕਨ ਕਰੀ ਹੈ, ਮਲਾਈ ਕੋਫਤਾ ਹੈ ਤੇ ਲੱਛੇਦਾਰ ਪਰੌਂਠਾ ਹੈ, ਪਲੇਨ ਰਾਈਸ ਨੇ ਔਰ ਬਹੁਤ ਹੀ ਵਧੀਆ ਫਲੇਵਰ ਸਾਡੇ ਸਾਹਮਣੇ ਪੇਸ਼ ਹੈ। ਅਸੀਂ ਹੁਣ ਇਹਨੂੰ ਖਾ ਕੇ ਫਿਰ ਤੁਹਾਨੂੰ ਦੱਸਾਂਗੇ ਕਿ ਇਸ ਦਾ ਸਵਾਦ ਕਿਸ ਤਰ੍ਹਾਂ ਦਾ ਹੈ। ਇਹ ਹੈ ਵੈਜ ਬਿਰਿਆਨੀ। ਬਹੁਤ ਮਸ਼ਹੂਰ ਹੈ ਇਹਨਾਂ ਦੀ ਵੈਜ ਬਿਰਿਆਨੀ ਤੇ ਇੱਥੋਂ ਕਾਫੀ ਦੂਰ ਦੂਰ ਤੋਂ ਲੋਕ ਆਣ ਕੇ ਇਹਨਾਂ ਦੇ ਰੈਸਟੋਰੈਂਟ ਤੋਂ ਵੈਜ ਬਿਰਿਆਨੀ ਖਾਣ ਆਉਂਦੇ ਨੇ, ਜਿਹੜੀ ਟੇਸਟ ਦੇ ਵਿੱਚ ਵੀ ਵਧੀਆ ਹੈ ਤੇ ਵੈਸੇ ਵੀ ਕਾਫੀ ਹੈਲਦੀ ਹੈ। ਅਸੀਂ ਇਸ ਖਾਣਾ ਰੈਸਟੋਰੈਂਟ ਤੇ ਪਹਿਲਾਂ ਸਟਾਰਟਰ ਲਿਆ, ਡਰਿੰਕ ਲਏ ਤੇ ਖਾਣਾ ਖਾ ਕੇ ਦੇਖਿਆ ਤੇ ਬਹੁਤ ਹੀ ਅੱਛਾ ਸਵਾਦ ਹੈ, ਬਿਲਕੁਲ ਇੰਡੀਅਨ ਟੱਚ ਹੈ। ਤੇ ਆਓ ਸਾਰੇ ਅਸੀਂ ਇੱਕ ਵਾਰੀ ਖਾਣਾ ਰੈਸਟੋਰੈਂਟ ਤੇ ਪਹੁੰਚ ਕੇ ਇਹਨਾਂ ਦਾ ਸਵਾਦ ਟੇਸਟ ਕਰੀਏ, ਆਪਣੇ ਸਾਰੇ ਸੱਜਣਾ ਮਿੱਤਰਾਂ ਨੂੰ ਨਾਲ ਲੈ ਕੇ ਇੱਕ ਵਾਰੀ ਉਹਨਾਂ ਨੂੰ ਸਾਰੇ ਸਵਾਦ ਦਿਖਾਈਏ ਤੇ ਬਹੁਤ ਅੱਛਾ ਟੱਚ ਹੈ। ਆਓ ਸਾਰੇ ਆਪਾਂ ਹੁੰਮ ਹੁਮਾ ਕੇ ਇੱਕ ਵਾਰੀ ਪਹੁੰਚੀਏ ਖਾਣਾ ਰੈਸਟੋਰੈਂਟ ਤੇ।